ਮੈਂ ਕੀ ਨਦਰ ਨਾ ਆਵਹੀ ਵਸੈ ਹੰਭਿਆਂ ਨਾਲ। ਉਹ ਕਹਿੰਦੇ ਮੈਨੂੰ ਹੋਰ ਤਾਂ ਕੁਛ ਨਜ਼ਰ ਨਹੀਂ ਆ ਰਿਹਾ, ਹੋਰ ਤਾਂ ਕੁਛ ਨਜ਼ਰ ਨਹੀਂ ਆ ਰਿਹਾ ਕਿਸੇ ਦੇ ਇਲਾਵਾ। ਵਸੈ ਹੰਭਿਆਂ ਨਾਲ, ਹੰਭਿਆਂ ਦਾ ਅਰਥ ਹੈ ਸਭ, ਸਭ ਦੇ ਨਾਲ। ਚਾਰ ਪਦਿਆਂ ਦੇ ਸ਼ਬਦ ਦੇ ਵਿੱਚ ਇੱਕ ਬੜਾ ਸੈਂਟਰਲ ਆਈਡੀਆ ਦਿੱਤਾ ਹੈ ਤੇ ਪੜ੍ਹਦੇ ਪੜ੍ਹਦੇ ਗੱਲ ਸਮਝ ਆਈ ਵੀ ਇੱਕ ਤੁਹਾਡੇ ਅੰਦਰ ਦਿਮਾਗ ਦਾ ਤਵਾਜ਼ੁਨ ਜਿਹੜਾ ਹੈ, ਬੈਲੈਂਸ ਜਿਹੜਾ ਹੈ, ਉਹ ਕਿਵੇਂ ਬਣਾਉਣਾ ਹੈ ਤੇ ਕਿਵੇਂ ਵਿਗੜਿਆ ਕਿਵੇਂ ਹੋਇਆ।
ਵੀਰ ਜੀ, ਤਿੱਖਾ ਕੀ ਹੋਇਆ? ਤੇ ਤੇ ਨਾਲ ਤਿਹਾਇਆ ਹੋ ਗਿਆ, ਤੇ ਲੱਗੀ, ਪਿਆਸ ਲੱਗੀ, ਤਿਹਾਇਆ ਹੋ ਗਿਆ।
ਜੀ।
ਤਿੱਖਾ ਕੀ ਹੈ?
ਇਸ ਕਰਕੇ ਲੋਕ ਉਹਨੂੰ ਅਰਦਾਸਾਂ, ਬੇਨਤੀਆਂ, ਲਿਲਕੜੀਆਂ, ਹੋਰ ਚਲੀਏ, ਚੁਪਹਿਰੇ, ਦੁਪਹਿਰੇ, ਯਾਤਰਾਵਾਂ, ਤੀਰਥ ਯਾਤਰਾਵਾਂ, ਵੀ ਮੈਂ ਕਿਸੇ ਤਰੀਕੇ ਉਸ ਰੱਬ ਨੂੰ ਖੁਸ਼ ਕਰ ਲਾਂ। ਚਾਰ ਪਦਿਆਂ ਦੇ ਸ਼ਬਦ ਦੇ ਵਿੱਚ ਇੱਕ ਬੜਾ ਸੈਂਟਰਲ ਆਈਡੀਆ ਦਿੱਤਾ ਹੈ ਤੇ ਪੜ੍ਹਦੇ ਪੜ੍ਹਦੇ ਗੱਲ ਸਮਝ ਆਈ ਵੀ ਇੱਕ ਤੁਹਾਡੇ ਅੰਦਰ ਦਿਮਾਗ ਦਾ ਤਵਾਜ਼ੁਨ ਜਿਹੜਾ ਹੈ, ਬੈਲੈਂਸ ਜਿਹੜਾ ਹੈ, ਉਹ ਕਿਵੇਂ ਬਣਾਉਣਾ ਹੈ ਤੇ ਕਿਵੇਂ ਵਿਗੜਿਆ ਕਿਵੇਂ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਜੀ।
ਜੀ ਆਇਆਂ ਨੂੰ, ਸਾਰੇ ਜੁੜੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ। ਮੁਹਿੰਮ APNA AMAR ANAND ਦੇ ਵਿੱਚ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਜਿਹੜੇ ਸਾਨੂੰ YouTube ਤੇ ਵੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਜਿਸ ਤਰ੍ਹਾਂ ਕਿ ਸਾਡੀ ਮੁਹਿੰਮ ਦੇ ਵਿੱਚ ਅਸੀਂ ਰੋਜ਼ GURBANI ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸੁਖਾਲੇ ਅੱਖਰ ਜਿਹੜੇ ਨੇ ਉਹ ਸਾਡੀ ਸਮਝ 'ਚ ਆ ਜਾਣ। ਔਰ ਸਾਡਾ ਜਿਹੜਾ ਸ਼ਬਦ ਹੈ, ਅਸੀਂ ਰੋਜ਼ ਇੱਕ ਸ਼ਬਦ ਨਵਾਂ ਲੈਂਦੇ ਹਾਂ ਤੇ ਅੱਜ ਅਸੀਂ GURBANI ਤੋਂ ਜਿਹੜਾ ਸ਼ਬਦ ਲਿਆ ਉਹ ਸਕਰੀਨ ਉੱਤੇ ਤੁਹਾਨੂੰ ਦਿਸ ਰਿਹਾ। ਔਰ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਯੈਲੋ ਕਲਰ ਦੇ ਨਾਲ ਅਸੀਂ ਇਹਨਾਂ ਨੂੰ ਸ਼ਬਦ ਨੂੰ ਕੋਡ ਕੀਤਾ ਹੈ ਔਰ ਵਿੱਚ ਵਾਈਟ ਜਗ੍ਹਾ ਛੱਡੀ ਹੋਈ ਹੈ, ਪੌਜ਼। ਇਹ ਅਸੀਂ ਇਸ ਵਾਸਤੇ ਛੱਡੀ ਹੈ ਜੀ ਬੋਲਣ ਦਾ ਲਹਿਜਾ ਸਿੱਖਣ ਵਾਸਤੇ, ਤਾਂ ਜੋ ਸਾਨੂੰ ਲਹਿਜਾ ਸਮਝ ਆਏਗਾ ਤੇ ਲਹਿਜੇ ਨਾਲ ਬੋਲਾਂਗੇ। ਉਸ ਤਰ੍ਹਾਂ ਤੇ GURBANI ਰਾਗਾਂ ਵਿੱਚ ਗਾਈ ਜਾਂਦੀ ਹੈ, ਪਰ ਹਰ ਵਕਤ ਰਾਗਾਂ ਵਿੱਚ ਹਰ ਬੰਦੇ ਨੂੰ ਗਿਆਨ ਨਹੀਂ ਹੁੰਦਾ ਤੇ ਜਦੋਂ ਅਸੀਂ ਉਸ ਨੂੰ ਪੜ੍ਹਦੇ ਹਾਂ ਤੇ ਇੱਕ ਲਹਿਜਾ ਲੈ ਕੇ ਪੜ੍ਹਾਂਗੇ ਤੇ ਸਾਨੂੰ ਸੁਖਾਲੇ ਅੱਖਰ ਸਮਝ ਆਉਣਗੇ, ਇਹਦੇ ਅਰਥ ਸਮਝ ਆਉਣਗੇ ਕਿ ਗੁਰੂ ਸਾਹਿਬ ਸਾਨੂੰ ਕਹਿਣਾ ਕੀ ਚਾਹ ਰਹੇ ਨੇ। ਕਿਉਂਕਿ ਸਾਡਾ ਮੰਨਣਾ ਹੈ ਕਿ ਉਹ ਅਕਾਲ ਪੁਰਖ ਇੱਕ, ਗੁਰੂ ਗ੍ਰੰਥ ਸਾਹਿਬ ਇੱਕ, ਗੁਰੂ ਸਾਹਿਬ ਨੇ ਬਾਣੀ ਲਿਖੀ ਸਾਡੇ ਵਾਸਤੇ ਤੇ ਉਹ ਕਿਉਂ ਲਿਖੀ?
ਤੇ ਉਹਦੇ ਅਰਥ ਫਿਰ ਸਾਨੂੰ ਇੱਕ ਕਿਉਂ ਸਮਝ ਨਹੀਂ ਆ ਰਹੇ? ਅਸੀਂ ਸਾਰੇ ਉਹਦੇ ਅਰਥ ਡਿਫਰੈਂਟ ਡਿਫਰੈਂਟ ਕਿਵੇਂ ਕਰ ਜਾਂਦੇ ਹਾਂ? ਵੱਖ-ਵੱਖ ਅਰਥ ਕਿਉਂ ਹੋ ਜਾਂਦੇ ਨੇ? ਕਿਉਂਕਿ ਸਾਡੀ ਬੁੱਧੀ ਵੱਖ-ਵੱਖ ਸਾਰਿਆਂ ਦੀ, ਸਾਡੇ ਵਿਵੇਕ ਵੱਖ-ਵੱਖ। ਅਸੀਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਸਾਧ ਸੰਗਤ ਮਿਲ ਕੇ ਇਸ ਦੇ ਅਰਥਾਂ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਸਾਡੇ ਕੋਲ ਕੋਈ ਪ੍ਰੋਫੈਸ਼ਨਲ ਕਥਾਵਾਚਕ ਨਹੀਂ ਹੁੰਦੇ, ਅਸੀਂ ਆਪ ਹੀ ਸੁਖਾਲੇ ਅੱਖਰਾਂ ਵਿੱਚ, ਆਪਣੀਆਂ ਬੋਲੀਆਂ ਵਿੱਚ ਇਹਨਾਂ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਸਾਹਿਬ ਸਾਨੂੰ ਆਖਰ ਕਹਿ ਕੀ ਰਹੇ ਨੇ, ਕਿਉਂ ਕਹਿਣਾ ਚਾਹ ਰਹੇ ਨੇ ਇਸ ਤਰ੍ਹਾਂ। ਕਿਉਂਕਿ ਧਰਮ ਤੇ ਉਸ ਵੇਲੇ ਵੀ ਚੱਲ ਰਹੇ ਸਨ, ਫਿਰ ਵੀ ਉਹਨਾਂ ਨੇ ਇੰਨੀ ਘਾਲਣਾ ਕੀਤੀ, ਇਹ ਇੰਨੇ ਸੰਤਾਂ ਦੀਆਂ ਬਾਣੀਆਂ ਇਕੱਠੀਆਂ ਕਰਕੇ ਸਾਡੇ ਵਾਸਤੇ ਲਿਖੀਆਂ, ਸਾਨੂੰ ਇੰਨਾ ਕੁਝ ਲਿਖ ਕੇ ਦੇ ਕੇ ਗਏ, ਤੇ ਉਸ ਨੂੰ ਸਮਝਣ ਦੀ ਕੋਸ਼ਿਸ਼ ਤੇ ਕਰਨੀ ਚਾਹੀਦੀ ਹੈ ਕਿ ਉਹ ਸਾਡੇ ਤੱਕ ਕੀ ਸੁਨੇਹਾ ਪਹੁੰਚਾ ਰਹੇ ਨੇ। ਇਸ ਕਰਕੇ ਅਸੀਂ ਸਾਰੇ ਰਲ ਕੇ ਹੁਣ ਇਸ ਸ਼ਬਦ ਨੂੰ ਪੜ੍ਹਾਂਗੇ ਤੇ ਉਹਦੇ ਬਾਅਦ ਇਸ ਦੀ ਵਿਆਖਿਆ ਵੀ ਅਸੀਂ ਸਾਰੇ ਕਰਾਂਗੇ। ਪਹਿਲੇ ਕੋਈ ਵੀ ਇੱਕ ਵੀਰ ਭੈਣ ਕਰ ਲੈਣਗੇ, ਉਹਦੇ ਨਾਲ ਹੀ ਅਸੀਂ ਬਾਕੀ ਸਾਰੇ ਜਿੰਨੇ ਵੀ ਸੰਗਤ ਜੁੜੇ ਹੋਏ ਹਾਂ ਸਾਰੇ ਜਣੇ ਇਸ ਦੀ ਵਿਆਖਿਆ ਕਰਾਂਗੇ ਜੀ। ਤੇ ਇਹਦੇ ਨਾਲ ਹੀ ਮੈਂ ਰਿਕੁਐਸਟ ਕਰਾਂਗੀ ਵੀਰ ਪਰਮਵੀਰ ਸਿੰਘ ਜੀ ਨੂੰ, ਵੀਰ ਜੀ ਤੁਸੀਂ ਅੱਜ ਦਾ ਸ਼ਬਦ ਜਿਹੜਾ ਹੈ ਇਸ ਨੂੰ ਪੜ੍ਹੋ ਜੀ।
ਜੀ। ਜੀ ਭੈਣ ਜੀ, ਬਹੁਤ ਬਹੁਤ ਧੰਨਵਾਦ, thank you.
ਜੀ।
ਜਿਹੜਾ ਪੜ੍ਹਨ ਦਾ ਜਿਹੜਾ ਸਾਡਾ ਲਹਿਜਾ ਬਣ ਜਾਏ ਨਾ, ਤੇ ਉਹਦੇ ਚ ਕਾਫੀ ਹੱਦ ਤੱਕ ਆਪਾਂ ਨੂੰ ਸਮਝ ਵੀ ਆ ਜਾਂਦੀ। ਸਾਨੂੰ ਜਿਹੜੀ ਕਥਾਵਾਚਕਾਂ ਤੇ ਮੁਥਾਜੀ ਜਿਹੜੀ ਹੈ ਨਾ, ਉਹ ਕਿਤੇ ਨਾ ਕਿਤੇ ਘਟ ਜਾਂਦੀ ਹੈ। ਅਸੀਂ ਆਪ ਸੰਗਤ ਦੇ ਰੂਪ ਦੇ ਵਿੱਚ ਅਸੀਂ ਆਪ ਆਪਣੇ ਵੱਲੋਂ ਕੋਸ਼ਿਸ਼ ਕਰੀਏ, ਇਹ ਮੁਹਿੰਮ ਉਹਦੇ ਵਾਸਤੇ ਹੀ ਸ਼ੁਰੂ ਹੈ।
ਬਿਲਕੁਲ।
ਅੱਜ ਦਾ ਜਿਹੜਾ ਸ਼ਬਦ ਹੈ ਜੀ, ਉਹ ਅੰਕ ਮੈਂ ਦਿਖਾ ਵੀ ਦੇਣਾ, ਅੰਕ 557 ਦੇ ਉੱਪਰ ਦਰਜ ਹੈ। ਇੱਥੇ ਆਪਾਂ ਨੂੰ ਸਾਰਿਆਂ ਨੂੰ ਵੈਸੇ ਪਤਾ ਹੀ ਹੈ, ਪਰ ਮੈਂ ਮੋਟਾ ਮੋਟਾ ਜਿਵੇਂ ਕਹਿੰਦੇ, ਇੱਕ ਉਹ ਸਾਰਿਆਂ ਦੇ ਉੱਤੇ ਗੁਰੂ ਸਾਹਿਬ ਨੇ ਵਿਰਾਮ ਲਗਾਤਾ ਵੀ ਇੱਕ ਹੈ, ਇੱਕ ਹੈ ਉਹ, ਬਸ ਹੋਰ ਕੋਈ ਨਹੀਂ ਹੈ, ਇੱਕੋ ਹੀ ਹੈ।
ਜੀ।
ਹੁਣ ਅੱਗੇ ਉਹਦੀ ਡੈਫੀਨੇਸ਼ਨ ਥੋੜੀ ਜਿਹੀ ਦੱਸ ਰਹੇ ਨੇ ਕਿਵੇਂ ਉਹ ਇੱਕ ਹੈ, ਕਿ ਉਹਦਾ ਨਾਮ ਜਿਹੜਾ ਸੱਤ ਹੈ, ਬਸ ਉਹ ਸੱਚ ਹੈ। ਫਿਰ ਉਹ ਕਰਤਾ ਪੁਰਖ ਹੈ, ਜਿਹੜਾ ਕਰਤਾ ਪੁਰਖ ਮਤਲਬ ਕਿ ਪੁਰਖ ਆਪਾਂ ਜਿਹਨੂੰ ਕਹਿੰਦੇ ਆ, ਜਿਹੜਾ ਕਰਨ ਵਾਲਾ ਹੁੰਦਾ ਨਾ, ਕੋਈ ਕਹਿੰਦਾ ਕਿ ਇਹ ਕੰਮ ਕਿਹਨੇ ਕੀਤਾ, ਉਹ ਕਰਤਾ ਪੁਰਖ ਹੈ। ਫਿਰ ਉਹ ਉਹਦੀ ਅੱਗੇ ਦੱਸੇ ਨੇ ਨਿਰਭਉ ਨਿਰਵੈਰ, ਉਹਦਾ ਕਿਸੇ ਨਾਲ ਭਉ ਨਹੀਂ ਹੈ, ਉਹ ਕਿਸੇ ਨਾਲ ਉਹਦਾ ਵੈਰ ਵਿਰੋਧ ਵੀ ਨਹੀਂ ਹੈ। ਹੁਣ ਇੱਥੇ ਇਹ ਗੱਲ ਸਮਝਣ ਵਾਲੀ ਹੈ ਵੈਸੇ ਨਿਰਭਉ ਦੀ, ਵੀ ਇੱਥੇ ਕਿਉਂ ਕਿਹਾ ਗੁਰੂ ਪਾਤਸ਼ਾਹ ਨੇ ਨਿਰਭਉ ਹੈ ਉਹ। ਇਹਦਾ ਮਤਲਬ ਇਹ ਹੈ ਵੀ ਇੱਕ ਪੁਰਾਤਨ ਮੱਤ ਸਾਡੇ ਤੇ ਮਾਨਸਿਕ ਰੂਪ ਦੇ ਵਿੱਚ ਸਾਡੇ ਤੇ ਘਰ ਕਰੀ ਬੈਠੀ ਹੈ, ਜਿਹੜੀ ਕਹਿੰਦੀ ਹੈ ਵੀ ਉਸ ਰੱਬ ਤੋਂ, ਉਸ ਭਗਵਾਨ ਤੋਂ, ਉਸ ਅੱਲਾ, ਗੋਡ, ਜੋ ਵੀ ਆਪਾਂ ਨਾਮ ਦੇ ਲਈਏ, ਉਸ ਤੋਂ ਕਿਤੇ ਨਾ ਕਿਤੇ ਤੁਸੀਂ ਡਰ ਕੇ ਰਹੋ, ਉਹਦਾ ਭੈ ਮਨ ਚ ਰੱਖੋ।
ਉਹ ਇੱਥੇ ਹੁਣ ਫਿਰ ਗੁਰੂ ਸਾਹਿਬ ਨੇ ਇੱਕੋ ਅੱਖਰ 'ਚ ਸਭ ਕੁਝ ਦੱਸਿਆ, ਨਿਰਭਉ। ਉਹਦੇ ਤੋਂ ਕਿਸੇ ਨੂੰ ਡਰਨ ਦੀ ਲੋੜ ਨਹੀਂ। ਕੁਝ ਇਸ ਤਰ੍ਹਾਂ ਦੀ ਥਾਟ ਮੇਰੇ ਦਿਮਾਗ 'ਚ ਆ ਰਹੀ ਹੈ। ਫਿਰ ਅੱਗੇ ਕਹਿੰਦੇ ਨੇ ਨਿਰਵੈਰ। ਹੁਣ ਉਹ ਵੈਰ ਵੀ ਨਹੀਂ ਕਰਦਾ, ਕਿਉਂਕਿ ਸਮਾਜ ਦੇ ਵਿੱਚ ਉਸੀ ਪੁਰਾਤਨ ਮਤ ਨੇ ਵੈਰ ਵਿਰੋਧ ਦਿਖਾਇਆ ਹੋਇਆ, ਊਂਚ ਨੀਚ ਰੰਗ ਭੇਦ ਦਿਖਾਇਆ ਹੋਇਆ। ਤੇ ਉਹ ਆਪਾਂ ਕਹਿੰਦੇ ਆ ਵੀ ਮੇਰੇ ਨਾਲ ਕੋਈ ਵੈਰ ਨਾ ਨਿਭਜੇ, ਵੀ ਸਵੇਰੇ ਸਵੇਰੇ ਉੱਠ ਕੇ ਮੈਂ ਉਸ ਇੱਕ ਦੀ, ਉਸ ਭਗਵਾਨ ਦੀ ਸਾਧਨਾ ਜਾਂ ਅਰਚਨਾ ਕਰਨੀ ਹੈ। ਅੱਗੇ ਕਹਿੰਦੇ ਨੇ ਅਕਾਲ ਮੂਰਤ। ਹੁਣ ਉਹ ਮੂਰਤ ਵੀ ਜਿਹੜੀ ਹੈ ਉਹ ਅਕਾਲ ਹੈ, ਉਹ ਅਕਾਲ ਤੋਂ ਰਹਿਤ ਹੈ। ਤੇ ਇਹ ਵੀ ਪੁਰਾਤਨ ਮਤ ਦੱਸਦੀ ਵੀ ਉਹਨੇ ਬੰਨ ਲਿਆ ਜੀ, ਪੈਰ ਦੇ ਵਿੱਚ ਬੰਨ ਲਿਆ, ਜਾਂ ਹੋਰ ਵੀ ਕਈ ਕਹਾਣੀਆਂ ਹੈਗੀਆਂ ਨੇ। ਤੇ ਇੱਥੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਉਹਦੀ ਮੂਰਤ ਜਿਹੜੀ ਹੈ ਉਹ ਅਕਾਲ ਹੈ, ਉਹਦੀ ਤੁਸੀਂ ਮੂਰਤ ਹੀ ਨਹੀਂ ਬਣਾ ਸਕਦੇ। ਉਹ ਇੰਨੀ ਵੱਡੀ ਮੂਰਤ ਹੈ, ਤੁਸੀਂ ਉਹਦੀ ਮੂਰਤ ਨਹੀਂ ਬਣਾ ਸਕਦੇ। ਜੇ ਮੂਰਤ ਬਣਾਤੀ ਤੇ ਫਿਰ ਤਾਂ ਅਕਾਲ ਚ ਆ ਗਈ। ਫਿਰ ਕਹਿੰਦੇ ਨੇ ਅਜੂਨੀ ਸੈਭੰ। ਅਜੂਨੀ ਤੇ ਸੈਭੰ ਮੈਂ ਦੋਨੋਂ ਇਕੱਠਾ ਦੇਖਦਾ, ਕਿਉਂਕਿ ਅਜੂਨੀ ਹੈ ਇਸੀ ਕਰਕੇ ਸੈਭੰ ਹੈ। ਹੁਣ ਅਜੂਨੀ ਦਾ ਮਤਲਬ ਇਹੀ ਹੈ ਵੀ ਜਿਹੜਾ ਜੂਨ ਚ ਨਹੀਂ ਆਂਦਾ। ਹੁਣ ਉਹੀ ਪੁਰਾਤਨ ਮਤ ਜਿਹੜੀ ਸਾਡੇ ਤੇ ਹਾਵੀ ਹੈ, ਉਹ ਕਹਿੰਦੀ ਹੈ ਭਗਵਾਨ ਜਿਹੜਾ ਹੈ ਜੂਨ ਚ ਆ ਗਿਆ, ਭਗਵਾਨ ਜਿਹੜਾ ਹੈ ਉਹ ਇੱਥੇ ਆ ਗਿਆ, ਭਗਵਾਨ ਨੇ ਮੈਨੂੰ ਜਨਮ ਦਿੱਤਾ, ਮੈਂ ਭਗਵਾਨ ਦਾ ਪੁੱਤਰ ਹਾਂ, ਸੋ ਔਨ। ਇਸ ਤਰ੍ਹਾਂ ਦੀ ਬੜੀਆਂ ਲੰਬੀਆਂ ਗੱਲਾਂ ਨੇ, ਮੈਂ ਬਹੁਤ ਜ਼ਿਆਦਾ ਡਿਟੇਲ 'ਚ ਨਹੀਂ ਜਾ ਰਿਹਾ। ਉਹ ਕਹਿੰਦੇ ਅਜੂਨੀ ਹੈ। ਗੁਰੂ ਸਾਹਿਬ ਨੇ ਕਿਹਾ ਵੀ ਉਹ ਅਜੂਨੀ ਹੈ, ਉਹ ਜੂਨ 'ਚ ਨਹੀਂ ਆਉਂਦਾ, ਤੁਸੀਂ ਜੂਨ 'ਚ ਲੱਭੀ ਜਾਂਦੇ ਉਹਨੂੰ, ਤੁਸੀਂ ਜੂਨ 'ਚ ਬਣਾ ਲਿਆ ਉਹਨੂੰ। ਕਿਉਂ ਨਹੀਂ ਆਉਂਦਾ? ਕਿਉਂਕਿ ਉਹ ਸਵੈੰਭੂ ਹੈ, ਆਪਣੇ ਆਪ ਤੋਂ ਹੀ ਉਪਜਿਆ ਹੋਇਆ ਉਹ। ਇਹ ਗੁਰੂ ਪਾਤਸ਼ਾਹ ਨੇ ਡਾਇਰੈਕਟ ਦਿੱਤੀ। ਫਿਰ ਕਹਿੰਦੇ ਨੇ ਇਹ ਗੁਰ ਪ੍ਰਸਾਦ, ਦੱਦੇ ਨੂੰ ਸਿਹਾਰੀ ਲਗਾ ਕੇ, ਜਿਵੇਂ ਸਾਡੇ ਵੱਡੇ ਜਿਹੜੇ ਪ੍ਰੈਕਟੀਸ਼ਨਰ ਨੇ ਜਿਹੜੇ ਉਹ ਦੱਸਦੇ ਨੇ ਸਾਨੂੰ ਵੀ ਦੱਦੇ ਨੂੰ ਸਿਹਾਰੀ ਲੱਗੀ ਤੇ ਕਿਰਿਆ ਹੋ ਗਈ। ਹੁਣ ਇਹ ਗੁਰ ਪ੍ਰਸਾਦ ਦੇ ਰੂਪ ਦੇ ਵਿੱਚ ਸਾਨੂੰ ਇਹ ਗੱਲ ਸਮਝ ਆਉਂਦੀ ਹੈ। ਇਹ ਜਦੋਂ ਗੁਰੂ ਦਾ ਪ੍ਰਸਾਦ ਮਿਲਣਾ, ਜਦੋਂ ਵਿਜ਼ਡਮ ਵਾਈਜ਼ਨੈਸ ਤੁਹਾਨੂੰ ਮਿਲਣੀ ਹੈ, ਤਾਂ ਇਹ ਗੱਲ ਸਮਝ ਪੈਣੀ ਹੈ ਜੋ ਗੁਰੂ ਸਾਹਿਬ ਨੇ ਸਾਨੂੰ ਲਿਖ ਕੇ ਦੇਤੀ ਸਾਡੇ ਭਲੇ ਵਾਸਤੇ। ਸੋ ਮੈਂ ਹੁਣ ਅੱਗੇ ਇਸ ਤੋਂ ਜ਼ਿਆਦਾ ਟਾਈਮ ਨਹੀਂ ਇਹਦੇ ਤੇ ਲਾਉਂਦਾ। ਅੱਗੇ ਫਿਰ ਰਾਗ ਵਡਹੰਸ ਦੇ ਵਿੱਚ, ਗਾਇਨ ਸ਼ੈਲੀ ਦੇ ਵਿੱਚ ਰਾਗ ਵਡਹੰਸ ਦੇ ਵਿੱਚ ਹੈ, ਹੁਕਮ ਹੈ ਮਹਿਲਾ ਪਹਿਲਾ, ਘਰ ਪਹਿਲਾ। ਸੋ ਇੱਥੇ ਹੁਣ ਗੁਰੂ ਪਾਤਸ਼ਾਹ ਜੀ ਸਾਨੂੰ ਦੱਸ ਰਹੇ ਨੇ।
ਜੀ ਵੀਰ ਜੀ।
ਦੇਖੋ ਜੀ, ਕਿਸੇ ਨੇ ਕਰਨਾ ਹੈ ਤਾਂ।
ਜੀ। ਸਾਰੇ ਜੁੜੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਜੀ, ਜੇਕਰ ਕਿਸੇ ਨੇ ਅਰਥ ਕਰਨੇ ਹੈ ਤਾਂ ਜ਼ਰੂਰ ਤੁਸੀਂ ਕਰ ਸਕਦੇ ਹੋ। ਹੈਂਡ ਰੇਜ਼ ਕਰੋ, ਆਪਣਾ ਮਾਈਕ ਅਨਮਿਊਟ ਕਰ ਦਿਓ ਤਾਂ ਜੋ ਸਾਨੂੰ ਪਤਾ ਲੱਗ ਜਾਏ ਤੁਸੀਂ ਕਰਨ ਲੱਗੇ ਹੋ, ਨਹੀਂ ਤੇ ਫਿਰ ਰਲ ਕੇ ਸਾਰੇ ਜਣੇ ਕਰਦੇ ਹਾਂ ਵੀਰ ਜੀ। ਕੋਈ ਹੈਂਡ ਰੇਜ਼ ਤੇ ਨਹੀਂ ਆ ਰਿਹਾ ਵੀਰ ਜੀ, ਤੁਸੀਂ ਸਟਾਰਟ ਕਰੋ, ਫਿਰ ਅਸੀਂ ਰਲ ਕੇ ਤੁਹਾਡੇ ਨਾਲ ਕਰ ਲਾਂਗੇ। ਸਾਰੇ ਇਨੀਸ਼ੀਏਟ ਲੈਣਾ ਜੀ ਨਾਲ। ਜੀ ਵੀਰ ਜੀ, ਤੁਸੀਂ ਵਿਆਖਿਆ ਸ਼ੁਰੂ ਕਰੋ।
ਹਾਂਜੀ, ਜਿੱਥੇ ਕੋਈ ਕਮੀ ਪੇਸ਼ੀ ਰਹੇ ਤੁਸੀਂ ਫਿਰ ਜ਼ਰੂਰ ਆਪਾਂ ਕਰਦੇ ਹਾਂ, ਹਨਾ।
ਜੀ।
ਦੇਖੋ ਇੱਥੇ ਹੁਣ ਗੁਰੂ ਪਾਤਸ਼ਾਹ ਨੇ ਚਾਰ ਪਦਿਆਂ ਦੇ ਸ਼ਬਦ ਦੇ ਵਿੱਚ ਇੱਕ ਬੜਾ ਸੈਂਟਰਲ ਆਈਡੀਆ ਦਿੱਤਾ ਹੈ ਤੇ ਪੜ੍ਹਦੇ ਪੜ੍ਹਦੇ ਗੱਲ ਸਮਝ ਆਈ ਵੀ ਇੱਕ ਤੁਹਾਡੇ ਅੰਦਰ ਦਿਮਾਗ ਦਾ ਤਵਾਜ਼ੁਨ ਜਿਹੜਾ ਹੈ, ਬੈਲੈਂਸ ਜਿਹੜਾ ਹੈ, ਉਹ ਕਿਵੇਂ ਬਣਾਉਣਾ ਹੈ ਤੇ ਕਿਵੇਂ ਵਿਗੜਿਆ ਕਿਵੇਂ ਹੋਇਆ। ਕਹਿ ਰਹੇ ਨੇ ਅਮਲੀ ਅਮਲ ਨਾ ਅੰਬੜੈ, ਜਿਵੇਂ ਕੋਈ ਅਮਲ ਕਰਨ ਵਾਲਾ ਬੰਦਾ ਜਿਹਨੂੰ ਅਸੀਂ ਆਮ ਤੌਰ ਤੇ ਅਮਲੀ ਕਹਿ ਦਿੰਦੇ ਹਾਂ। ਹੁਣ ਅਮਲੀ ਪੰਜਾਬ ਦੀ ਸਾਈਡ ਦੇ ਵਿੱਚ ਨਾ ਬਹੁਤ ਜ਼ਿਆਦਾ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਦੇ ਉੱਤੇ ਜਾ ਕੇ ਢੁਕਾਇਆ ਜਾਂਦਾ, ਪਰ ਬਹੁਤਾਤ ਜਿਹੜਾ ਅਮਲ ਕਰਨ ਵਾਲਾ ਜਿਹੜਾ ਹੁੰਦਾ ਨਾ, ਕਿਸੇ ਗੱਲ ਦੇ ਉੱਤੇ ਅਮਲ ਕਰਨ ਵਾਲਾ,
ਹਾਂਜੀ,
ਉਹਨੂੰ ਅਮਲੀ ਕਹਿੰਦੇ ਨੇ। ਇੱਥੇ ਹੁਣ ਕਹਿ ਰਹੇ ਨੇ ਅਮਲੀ ਅਮਲ ਨਾ ਅੰਬੜੈ। ਹੁਣ ਉਸ ਅਮਲ ਕਰਨ ਵਾਲੇ ਨੂੰ ਜਿਹੜਾ ਅਮਲ ਕਰਦਾ ਹੈ, ਹਰ ਗੱਲ ਤੇ ਪੱਕਾ ਰਹਿੰਦਾ ਵੀ ਉਹ ਅਮਲ ਕਰਦਾ ਹੈ, ਮਤਲਬ ਨਾ ਅਮਲ। ਹੁਣ ਉਹ ਕਹਿੰਦੇ ਉਹਨੂੰ ਜੇ ਅਮਲ ਨਾ ਪਹੁੰਚੇ, ਅੰਬੜੈ, ਅੰਬੜੇ ਦਾ ਮਤਲਬ ਹੈ ਤੇ ਪਹੁੰਚੇ, ਅਮਲ ਨਾ ਪਹੁੰਚੇ, ਮੱਛੀ ਨੀਰ ਨਾ ਹੋਏ। ਨੀਰ ਕਹਿੰਦੇ ਨੇ ਪਾਣੀ ਨੂੰ, ਜਲ ਨੂੰ, ਜਿਸ ਜਲ ਦੇ ਵਿੱਚ ਮੱਛੀ ਰਹਿੰਦੀ ਹੈ। ਹੁਣ ਦੋ ਗੱਲਾਂ ਦਾ ਐਗਜ਼ਾਮਪਲ ਦਿੱਤਾ ਹੈ, ਅਮਲੀ ਦਾ ਤੇ ਮੱਛੀ ਦਾ, ਵੀ ਜੇ ਉਹਨਾਂ ਤੱਕ ਉਹ ਚੀਜ਼ ਹੀ ਨਾ ਹੋਵੇ। ਫਿਰ ਕਹਿੰਦੇ ਨੇ ਜੋ ਰਤੇ ਸਹਿ ਆਪਣੇ ਤਿਨ ਭਾਵੈ ਸਭ ਕੋਏ। ਹੁਣ ਜੋ ਰਤੇ ਸਹਿ ਆਪਣੇ, ਹੁਣ ਸਹਿ ਦਾ ਮਤਲਬ ਹੁੰਦਾ ਪਿਆਰਾ, ਮਾਲਕ, ਆਹੋ ਜਿਵੇਂ ਆਪਾਂ ਕਹਿੰਦੇ ਨਾ ਉਸ ਤਰ੍ਹਾਂ। ਜੋ ਉਸ ਦੇ ਰੰਗ ਦੇ ਵਿੱਚ ਰਤੇ ਨੇ, ਜੋ ਉਹਦੇ ਨਾਲ ਇੱਕ ਮਿੱਕ ਹੋਏ ਨੇ, ਆਪਣੇ ਆਪਣੇ ਸਾਹਿਬ ਦੇ ਨਾਲ ਰਤੇ ਹੋਏ ਨੇ, ਤਿਨ ਭਾਵੈ ਸਭ ਕੋਏ। ਹੁਣ ਤਿਨ ਭਾਵੈ ਸਭ ਕੋਏ ਦਾ ਮਤਲਬ ਉਹਨਾਂ ਨੂੰ ਸਭ ਕੁਝ ਚੰਗਾ ਨਹੀਂ ਲੱਗਦਾ, ਇਸ ਤਰ੍ਹਾਂ ਦੀ ਗੱਲ ਨਹੀਂ ਆ ਰਹੀ ਹੈ। ਇਸ ਤਰ੍ਹਾਂ ਗੱਲ ਆ ਰਹੀ ਹੈ ਜੋ ਸਾਡੇ ਪ੍ਰਚਾਰਕ ਨੂੰ ਐਵੇਂ ਹੀ ਸਮਝਾਉਂਦੇ ਨੇ ਵੀ ਉਹਨਾਂ ਨੂੰ ਸਭ ਕੋਈ ਚੰਗਾ ਲੱਗਦਾ ਹੈ। ਨਹੀਂ, ਉਹ ਕਹਿੰਦੇ ਵੀ ਜਿਸ ਤੇ ਵੀ ਜਿੱਥੇ ਵੀ ਹੈਗੇ ਨੇ ਉਹਨਾਂ ਵਾਸਤੇ ਉਹੀ ਸਭ ਕੁਝ ਹੋ ਜਾਂਦਾ। ਜਿਵੇਂ ਮੱਛੀ ਨੂੰ ਪਾਣੀ ਦੇ ਵਿੱਚ ਹੀ ਰਹਿ ਕੇ ਉਹਦਾ ਜੀਵਨ ਹੈ, ਉਸੇ ਤਰ੍ਹਾਂ ਜਿਹੜੇ ਆਪਣੇ ਸਾਹਿਬ ਦੇ ਨਾਲ, ਜਿਹੜੇ ਆਪਣੇ ਸਾਹੇ ਦੇ ਨਾਲ ਰੰਗੇ ਨੇ, ਉਹ ਜਿੱਥੇ ਵੀ ਹੋਣ, ਫਰਜ਼ ਕਰੋ ਜੇ ਮੱਛੀ ਹੈ ਤੇ ਉਹਨੂੰ ਹਰ ਜਗ੍ਹਾ ਤੇ ਪਾਣੀ ਹੀ ਨਜ਼ਰ ਆਉਂਦਾ, ਉਹ ਪਾਣੀ ਦੇ ਵਿੱਚ ਹੀ ਰਹਿੰਦੀ ਹੈ, ਉਹਨੂੰ ਐ ਲੱਗਦਾ ਮੈਂ ਪਾਣੀ ਵਿੱਚ ਹੀ ਹਾਂ, ਮੇਰੇ ਸਾਹ ਚੱਲ ਰਹੇ ਨੇ। ਉਸੇ ਤਰ੍ਹਾਂ ਅਮਲ ਵਾਲੇ ਨੂੰ, ਅਮਲੀ ਨੂੰ ਵੀ ਐਂ ਲੱਗਦਾ ਵੀ ਮੈਨੂੰ ਤਾਂ ਅਮਲ ਮਿਲ ਗਿਆ। ਤਿੰਨ ਭਾਵੈ ਇੱਥੇ ਕਿਉਂਕਿ ਜੋ ਲਿਖਿਆ ਤੇ ਜੋ ਤਿੰਨ ਦੇ ਨਾਲ ਰਲਦਾ, ਇਹ ਉਹਦੀ ਗੱਲ ਹੋ ਰਹੀ ਹੈ ਜਿਹੜੇ ਤਿੰਨ ਭਾਵ ਹੈ, ਜਿਹੜੇ ਸਾਹਿਬ ਦੇ ਨਾਲ ਰਤੇ ਨੇ, ਤਿੰਨ ਭਾਵੈ ਸਭ ਕੋਏ, ਉਹਨੂੰ ਸਭ ਕੁਝ ਹੀ ਠੀਕ ਹੈ। ਇਹਨੂੰ ਫਿਰ ਹੁਣ ਅੱਗੇ ਰਹਾਉ ਦੀ ਪੰਕਤੀ ਚ ਗੱਲ ਕਲੀਅਰ ਕਰ ਰਹੇ ਨੇ। ਹਉ ਵਾਰੀ ਵੰਝਾਂ ਖੰਨੀਐ, ਵੰਝਾਂ ਤੋਂ ਸਾਹਿਬ ਕੇ ਨਾਵੈ। ਹੁਣ ਕਹਿੰਦੇ ਮੈਂ ਹੁਣ ਵਾਰੀ ਜਾਵਾਂ। ਵਾਰੀ ਜਾਵਾਂ ਦਾ ਮਤਲਬ ਹੁੰਦਾ ਵੀ ਮੈਂ ਆਪਣੇ ਆਪ ਦੇ ਵਿੱਚੋਂ ਆਪਣੇ ਆਪ ਛੋੜ ਦਿਆਂ ਉਹਦੇ ਅੱਗੇ। ਜੇ ਆਪਾਂ ਥੋੜੀ ਜਿਹੀ ਗੱਲ ਦੇ ਵਿੱਚ ਕਰੀਏ ਵੀ ਆਪਾ ਛੱਡ ਦਿਆਂ, ਬਹੁਤ ਜ਼ਿਆਦਾ ਸਪੈਸੀਫਿਕ ਜਾਂ ਟਿਪੀਕਲ ਵਰਡ ਦੇ ਵਿੱਚ ਮੈਂ ਨਹੀਂ ਜਾ ਰਿਹਾ।
ਬਸ ਮੈਂ ਆਪਣਾ ਆਪ ਛੱਡ ਦਿਆਂ ਤੇ ਵੰਜਾਂ ਖੰਨੀਐ। ਖੰਨੀਐ ਦਾ ਮਤਲਬ ਹੁੰਦਾ ਹੈ ਖਿੰਨ ਖਿੰਨ ਹੋ ਜਾਣਾ, ਛੋਟੇ ਛੋਟੇ ਹਿੱਸਿਆਂ ਦੇ ਵਿੱਚ ਵੀ ਕਰ ਦੇਣਾ ਮੈਨੂੰ, ਤੇ ਮੈਂ ਤਾਂ ਉਹਦੇ ਵਾਰੀ ਜਾਵਾਂ, ਇੰਨਾ ਵਾਰੀ ਜਾਵਾਂ ਵੀ ਮੈਨੂੰ ਛੋਟਾ ਛੋਟਾ ਵੀ ਕਰ ਦਿਓ। ਫਿਰ ਕਹਿੰਦੇ ਵੰਜਾਂ ਤਉ ਸਾਹਿਬ ਕੇ ਨਾਵੇਂ, ਜੇ ਮੈਂ ਵਾਰੀ ਜਾਵਾਂ, ਵਾਰੀ ਵੰਜਾਂ, ਤੇ ਇਸ ਕਰਕੇ ਵੀ ਮੈਂ ਸਾਹਿਬ ਦੇ ਨਾਮ ਦੇ ਨਾਲ ਜੁੜਿਆ। ਸਾਹਿਬ ਕੈ ਨਾਵੇਂ, ਮੇਰੇ ਨਾਮ ਤੋਂ, ਉਸ ਸਾਹਿਬ ਦੇ ਨਾਮ ਤੋਂ ਮੈਂ ਵਾਰੀ ਜਾਵਾਂ ਜਿਹੜਾ ਸਾਹਿਬ ਮੈਂ ਜਿਹਦੇ ਰੰਗ ਦੇ ਵਿੱਚ ਰਤਿਆ ਗਿਆ। ਇੱਥੇ ਤੱਕ ਰਹਾਉ ਦੀ ਪੰਕਤੀ ਹੈ ਜੀ। ਅੱਗੇ ਕਹਿ ਰਹੇ ਨੇ, ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ, ਜਿਨ ਪੀਆ ਤੇ ਤ੍ਰਿਪਤ ਭਏ ਹਉ ਤਿਨ ਬਲਿਹਾਰੇ ਜਾਉ। ਫਿਰ ਇੱਥੇ ਹੁਣ ਸਾਨੂੰ ਫਿਰ ਮੈਂਟਲ ਸੈਟਲਮੈਂਟ ਦੇ ਰਹੇ ਨੇ। ਸਾਹਿਬ ਕਹਿੰਦੇ ਨੇ ਐਸਾ ਸਾਹਿਬ, ਜਿਹੜੇ ਸਾਹਿਬ ਦੀ ਹੁਣੇ ਰਹਾਉ ਚ ਗੱਲ ਹੋਈ ਹੈ ਤੇ ਮੈਂ ਆਪਣੇ ਉਹਦੇ ਰੰਗ ਚ ਰੰਗਿਆ ਜਾਵਾਂ। ਕਹਿੰਦੇ ਸਫਲਿਓ ਰੁਖੜਾ। ਹੁਣ ਸਫਲਿਓ ਆਪਾਂ ਪੜ੍ਹ ਰਹੇ ਹਾਂ, ਵੈਸੇ ਜਿੱਥੇ ਮੈਂ ਇਹਦੇ ਵਰਡ ਮੀਨਿੰਗ ਦੇਖੇ ਸੀ ਉੱਥੇ ਲਿਖੇ ਸਫਲਿਓ। ਸਫਲਿਓ ਮਤਲਬ ਕਿ ਐਸਾ ਰੁੱਖ, ਇੱਥੇ ਰੁੱਖ ਦੀ ਵੀ ਗੱਲ ਆ ਰਹੀ ਹੈ। ਰੁੱਖੜਾ ਦਾ ਮਤਲਬ ਪੇੜ, ਆਪਾਂ PUNJABI ਦੇ ਵਿੱਚ ਬੋਲਾਂ ਨਾ ਫਲਾਣਾ, ਤੇ ਉਹ ਫਲਾਣਾ ਦਾ ਮਤਲਬ ਹੁੰਦਾ ਵੀ ਉਹ ਵਾਲਾ। ਸੋ ਇਸ ਤਰ੍ਹਾਂ ਇਹਨੂੰ ਰੁੱਖ ਨੂੰ ਡਿਫਾਈਨ ਕੀਤਾ ਵੀ ਰੁੱਖੜਾ, ਜਿਵੇਂ ਆਪਾਂ ਸਕੂਟਰ ਨੂੰ ਸਕੂਟਰੀ ਕਹਿ ਦਿੰਦੇ ਹਾਂ, ਠੀਕ ਹੈ ਨਾ?
ਹਾਂਜੀ।
ਉਸ ਤਰ੍ਹਾਂ ਰੁੱਖੜਾ, ਰੁੱਖ ਨੂੰ ਰੁੱਖੜਾ ਕਿਹਾ ਗਿਆ। ਤੇ ਇੱਥੇ ਕਹਿ ਰਹੇ ਨੇ ਸਫਲਿਓ, ਸਫਲਿਓ, ਮੈਂ ਵੀ ਸ਼ਾਇਦ ਸਫਲ ਪੜ੍ਹ ਗਿਆ ਸੀਗਾ, ਪਰ ਇਹ ਸਫਲਿਓ ਹੈ। ਸਫਲਿਓ ਦਾ ਵਰਡ ਮੀਨਿੰਗ ਲਿਖਿਆ ਸੀਗਾ ਫੁੱਲਾਂ ਦੇ ਨਾਲ ਭਰਪੂਰ, ਐਸਾ ਫੁੱਲਾਂ ਦੇ ਨਾਲ ਭਰਿਆ ਹੋਇਆ ਰੁੱਖੜਾ ਹੈ, ਐਸਾ ਰੁੱਖੜਾ ਹੈਗਾ ਜਿਹਦੇ ਤੇ ਫੁੱਲ ਹੀ ਫੁੱਲ ਨੇ। ਅੱਗੇ ਕਹਿ ਰਹੇ ਨੇ ਅੰਮ੍ਰਿਤ ਜਾ ਕਾ ਨਾਉ, ਐਸਾ ਫੁੱਲਾਂ ਨਾਲ ਭਰਿਆ ਹੋਇਆ ਰੁੱਖੜਾ ਹੈ, ਪੇੜ ਹੈ, ਦਰਖਤ ਹੈ, ਸ਼ਜਰ ਜਿਹਨੂੰ ਉਰਦੂ ਚ ਕਹਿੰਦੇ ਨੇ। ਅੰਮ੍ਰਿਤ ਜਾ ਕਾ ਨਾਉ, ਉਹਦਾ ਨਾਮ ਅੰਮ੍ਰਿਤ ਹੈ। ਐਸਾ ਸਾਹਿਬ ਹੈ ਮੇਰਾ ਉਹ, ਐਸਾ ਫਲ ਦੇ ਨਾਲ ਭਰਪੂਰ, ਫੁੱਲਾਂ ਦੇ ਨਾਲ ਭਰਪੂਰ ਤੇ ਅੰਮ੍ਰਿਤ ਜਿਸ ਦਾ ਨਾਮ ਹੈ, ਐਸਾ ਮੇਰਾ ਸਾਹਿਬ ਹੈ। ਫਿਰ ਕਹਿੰਦੇ ਨੇ ਜਿਨ ਪੀਆ, ਜਿਨ੍ਹਾਂ ਨੇ ਐਸਾ ਅੰਮ੍ਰਿਤ ਪੀਤਾ ਤੇ ਤ੍ਰਿਪਤ ਭਏ। ਬਸ ਹੁਣ ਕਹਿੰਦੇ ਉਹ ਉਹਨਾਂ ਦੀ ਤਾਂ ਤ੍ਰਿਪਤੀ ਹੋ ਚੁੱਕੀ ਹੈ, ਉਹਨਾਂ ਨੂੰ ਹੋਰ ਕੁਝ ਨਹੀਂ ਹੁਣ ਲੋੜੀਂਦਾ। ਫਿਰ ਕਹਿੰਦੇ ਨੇ ਹਉ ਤਿਨ ਕੇ ਬਲਿਹਾਰੈ ਜਾਉ, ਤਿਨ ਬਲਿਹਾਰੇ ਜਾਉ। ਕਹਿੰਦੇ ਹੁਣ ਮੈਂ ਜਿਨ੍ਹਾਂ ਨੇ ਪੀ ਲਿਆ ਕਿ ਉਹ ਅੰਮ੍ਰਿਤ ਸਾਹਿਬ ਵਾਲਾ ਜਿਨ੍ਹਾਂ ਨੇ ਪੀ ਲਿਆ, ਮੈਂ ਉਹਨਾਂ ਦੇ ਬਲਿਹਾਰੇ ਜਾਉ। ਹੁਣ ਬਲਿਹਾਰੇ ਜਾਉ ਵੀ ਵਾਰੀ ਵੰਜਾਂ ਵਾਲੀ ਗੱਲ ਆ ਜਾਂਦੀ ਹੈ। ਬਲਿਹਾਰੇ ਜਾਉ ਸ਼ਾਬਦਿਕ ਅਰਥ ਤੇ ਜਾਈਏ ਤੇ ਮੈਂ ਆਪਣਾ ਬਲ ਉਹਨਾਂ ਦੇ ਅੱਗੇ ਹਾਰ ਦਿਆਂ, ਮੈਂ ਉਹਨਾਂ ਦੇ ਅੱਗੇ ਨਿਊਟਰਲਾਈਜ਼ ਹੋ ਜਾਂ, ਬਾਟਮ ਲਾਈਨ 'ਚ ਆ ਜਾ।
ਅੱਗੇ ਕਹਿ ਰਹੇ ਨੇ, ਮੈਂ ਕੀ ਨਦਰ ਨਾ ਆਵਹੀ। ਇਹ ਇੱਕ ਸਰਾਇਕੀ ਟਾਈਪ ਜਾਂ ਲਹਿੰਦੇ ਪੰਜਾਬ ਦੇ ਵਿੱਚ ਵੀ ਅੱਜ ਕੱਲ੍ਹ ਇਹ ਭਾਸ਼ਾ ਬੋਲੀ ਜਾਂਦੀ ਹੈ। ਸੋ ਉਸ ਤਰੀਕੇ ਨਾਲ ਜਦੋਂ ਆਪਾਂ ਦੇਖਦੇ ਹਾਂ ਤੇ ਮੈਂ ਕੀ, ਨਹੀਂ ਤੇ ਆਪਾਂ ਜਦੋਂ ਮੈਂ ਕੀ ਬੋਲਾਂਗੇ ਨਾ ਤੇ ਮੈਨੂੰ ਕੀ, ਕੋਈ ਇਸ ਤਰ੍ਹਾਂ ਦੀ ਟੋਨ ਆਏਗੀ, ਪਰ ਇਹਨੂੰ ਇਕੱਠਾ ਕਰਕੇ ਬੋਲਣਾ, ਮੈਂ ਕੀ ਨਦਰ ਨਾ ਆਵਹੀ। ਮੈਂ ਕੀ ਮਤਲਬ ਮੈਨੂੰ, ਮੈਂ ਕੀ, ਉਹ ਦੂਜੇ ਪਾਸੇ ਬੋਲਣਾ ਮੈਂ ਕੀ, ਤੂੰ ਕੀ, ਤੂੰ ਕੀ ਮਤਲਬ ਤੈਨੂੰ, ਉਵੇਂ ਐਵੇਂ ਦੀ ਲੈਂਗੁਏਜ ਹੈਗੀ, ਕਿਉਂਕਿ ਵੰਝਾ ਸ਼ਾਇਦ ਸਿੰਧੀ ਦਾ ਵਰਡ ਹੈਗਾ, ਵੰਝਾ ਤਾਂ ਸਿੰਧੀ ਦਾ ਹੀ ਹੈ ਤੇ ਮੈਂ ਕੀ ਵੀ ਸ਼ਾਇਦ ਇੱਧਰ ਦੀ ਭਾਸ਼ਾ ਹੀ ਹੈ।
ਜੀ।
ਮੈਂ ਕੀ ਨਦਰ ਨਾ ਆਵਹੀ ਵਸੈ ਹੰਭਿਆਂ ਨਾਲ। ਹੁਣ ਕਹਿੰਦੇ ਮੈਨੂੰ ਹੋਰ ਤਾਂ ਕੁਛ ਨਜ਼ਰ ਨਹੀਂ ਆ ਰਿਹਾ, ਹੋਰ ਤਾਂ ਕੁਛ ਨਜ਼ਰ ਨਹੀਂ ਆ ਰਿਹਾ ਕਿਸੇ ਦੇ ਇਲਾਵਾ। ਵਸੈ ਹੰਭਿਆਂ ਨਾਲ, ਹੰਭਿਆਂ ਦਾ ਅਰਥ ਹੈ ਸਭ, ਸਭ ਦੇ ਨਾਲ ਵਸ ਰਿਹਾ ਹੈ। ਨਾਲ, ਨਾਲ ਦੇ ਨਾਲ ਲੱਲੇ ਨੂੰ ਸਿਹਾਰੀ ਪਾ ਕੇ ਗੁਰੂ ਸਾਹਿਬ ਨੇ ਇੱਕ ਕਿਰਿਆ ਦਿੱਤੀ ਵੀ ਉਹ ਨਾਲ ਹੀ ਰਹਿੰਦਾ ਹੈ। ਵਸੈ ਹੰਭਿਆਂ ਨਾਲ। ਅੱਗੇ ਕਹਿ ਰਹੇ ਨੇ, ਤਿਖਾ ਤਿਹਾਇਆ ਕਿਉ ਲਹੈ ਜਾਂ ਸਰ ਭੀਤਰ ਪਾਲ। ਹੁਣ ਕਹਿੰਦੇ ਨੇ ਤਿਖਾ ਤਿਹਾਇਆ, ਐਸਾ ਮਤਲਬ ਕਿ ਤਿਹਾਇਆ ਹੋਇਆ ਵੀ, ਇਹ ਵੀ ਉਸੀ ਭਾਸ਼ਾ ਦਾ ਵਰਡ ਹੈਗਾ। ਤਿਹਾਇਆ ਦਾ ਮਤਲਬ ਹੁੰਦਾ ਪਿਆਸਾ, ਤੇ ਤਿਖਾ ਦਾ ਮਤਲਬ ਹੈ ਤੀਬਰ, ਮਤਲਬ ਇੰਨੀ ਜ਼ਬਰਦਸਤ ਉਹਨੂੰ ਪਿਆਸ ਲੱਗੀ ਹੋਈ ਹੈ। ਕਿਉਂ ਲਹੈ, ਉਹਦੀ ਲਹੈ ਵੀ ਐਵੇਂ ਹੀ ਬੋਲਦੇ ਨੇ, ਲਹੈ ਦਾ ਮਤਲਬ ਲਹਿ ਜਾਣਾ। ਇੱਕ ਚੀਜ਼ ਤੁਹਾਨੂੰ ਪਾਰਾ ਚੜਿਆ ਹੋਇਆ ਉਹ ਲਹਿ ਗਿਆ, ਲਹਿ ਗਿਆ ਮਤਲਬ ਕਿ ਉਤਰ ਗਿਆ, ਤੁਹਾਨੂੰ ਮਿਲ ਗਿਆ। ਕਿਉਂ ਲਹੈ, ਜਿਹੜੀ ਤਿੱਖਾ ਦੀ ਪਿਆਸ ਹੈ, ਕਿਉਂ ਲਹੈ, ਕਿਵੇਂ ਲਹੇ, ਕਿਵੇਂ ਉਤਰ ਜਾਏ, ਕਿਵੇਂ ਠੰਡ ਪੈ ਜਾਏ। ਜਾਂ ਸਰ ਭੀਤਰ
ਵੀਰ ਜੀ, ਤਿੱਖਾ ਕੀ ਹੋਇਆ ਇੱਥੇ? ਵੀਰ ਜੀ, ਤਿੱਖਾ ਕੀ ਹੋਇਆ? ਤੇ ਤੇ ਨਾਲ ਤਿਹਾਇਆ ਹੋ ਗਿਆ, ਤੇ ਲੱਗੀ, ਪਿਆਸ ਲੱਗੀ, ਤਿਹਾਇਆ ਹੋ ਗਿਆ। ਤਿੱਖਾ ਕੀ ਹੈ?
ਤਿੱਖਾ ਭੈਣ ਜੀ, ਤਿੱਖਾ ਨਾ, ਤਿੱਖਾ ਜਿਵੇਂ ਆਪਾਂ ਨਹੀਂ ਕਹਿੰਦੇ ਬਹੁਤ ਤਿੱਖਾ, ਮਤਲਬ ਬਹੁਤ ਜ਼ਿਆਦਾ ਪ੍ਰਬਲਤਾ ਦੇ ਵਿੱਚ ਇਸ ਟੋਨ ਨੂੰ ਯੂਜ਼ ਕੀਤਾ ਜਾਂਦਾ, ਕਿਉਂਕਿ ਸਾਡੇ ਨਾ ਘਰਾਂ ਦੇ ਵਿੱਚ ਯੂਜ਼ ਕੀਤਾ ਜਾਂਦਾ, ਉਹ ਯਾਰ ਫਲਾਣਾ ਬੜਾ ਬੰਦਾ ਤਾਂ ਬਹੁਤ ਤਿੱਖਾ ਹੈ।
ਅੱਛਾ, ਮਤਲਬ ਬੜੀ ਜ਼ੋਰ ਦੀ ਪਿਆਸ ਲੱਗੀ ਹੈ।
ਹਾਂਜੀ।
ਠੀਕ ਠੀਕ।
ਮਤਲਬ ਅੱਤ ਦੀ ਪਿਆਸ ਲੱਗੀ ਹੈ ਵੀ ਪਿੱਛੇ ਹਟ ਜਾਓ, ਹੋਰ ਕੁਝ ਨਹੀਂ ਸੁੱਝ ਰਿਹਾ। ਹੁਣ ਉਹ ਕਹਿੰਦੇ ਨੇ ਕਿਉਂ ਲਹੈ, ਉਹਦੀ ਜਿਹੜੀ ਪਿਆਸ ਹੈ ਕਿਉਂ ਲਹੈ, ਕਿਵੇਂ ਉਤਰੇ, ਜਦ ਤੱਕ ਜਾਂ ਸਰ ਭੀਤਰ ਪਾਲ। ਹੁਣ ਉਹ ਸਰ ਨੂੰ ਸਰੋਵਰ ਕਹਿੰਦੇ ਆ ਅਸੀਂ, ਪਾਣੀ ਦੇ ਨਾਲ ਲਬਾ ਲਬ ਭਰਿਆ ਹੋਇਆ ਸਰੋਵਰ। ਸਰ ਭੀਤਰ ਪਾਲ, ਤੇਰੇ ਅੰਦਰ ਉਸ ਸਰ ਦੇ ਅੱਗੇ ਇੱਕ ਪਰਦਾ ਪਿਆ ਹੋਇਆ।
ਹਾਂ, ਪਾਲ ਮਾਨੇ ਪਰਦਾ।
ਐਸੀ ਹਾਂ, ਐਸੀ ਤੈਨੂੰ ਤਿਖਾ ਲੱਗੀ ਹੋਈ ਹੈ, ਪਰ ਤੇਰੀ ਪਿਆਸ ਕਿਵੇਂ ਬੁੱਝੇ ਜਦ ਤੇਰੇ ਅੰਦਰ ਇੱਕ ਪਰਦਾ ਪਿਆ ਹੋਇਆ। ਤੇਰੇ ਤੇ ਸਰੋਵਰ ਦੇ ਅੰਦਰ ਇੱਕ ਪਰਦਾ ਪਿਆ ਹੋਇਆ, ਤੇਰੀ ਪਿਆਸ ਬੁੱਝ ਹੀ ਨਹੀਂ ਸਕਦੀ।
ਅੱਗੇ ਕਹਿ ਰਹੇ ਨੇ, ਇਸ ਗੱਲ ਨੂੰ ਆਪਾਂ ਥੋੜ੍ਹਾ ਜਿਹਾ ਡਿਫਾਈਨ ਕਰਦੇ ਹਾਂ ਬਾਅਦ ਚੋਂ। ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੀ ਅਰਦਾਸ। ਹੁਣ ਨਾਨਕ ਜੀ ਕਹਿ ਰਹੇ ਨੇ ਤੇਰਾ ਬਾਣੀਆ, ਨਾਨਕ ਜੀ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿੰਦੇ ਤੇਰਾ ਬਾਣੀਆ। ਬਾਣੀਆ ਵੈਸੇ ਇੱਕ ਪੁਰਾਤਨ ਲਫ਼ਜ਼ ਹੈਗਾ ਜਿਹੜਾ ਕਿ ਐਸੀ ਕੈਟੇਗਰੀ ਹੈ ਜਿਹੜੀ ਕਿ ਵਪਾਰ ਦੇ ਵਿੱਚ ਮਾਹਰ ਗਿਣੀ ਜਾਂਦੀ ਹੈ। ਜਿਹੜਾ ਵਪਾਰ ਕਰਨ ਵਾਲਾ ਨਾ ਉਹਨੂੰ ਬਾਣੀਆ ਕਹਿੰਦੇ ਨੇ, ਵਪਾਰੀ ਕਹਿੰਦੇ ਨੇ, ਵਣਜ ਕਰਨ ਵਾਲਾ ਕਹਿੰਦੇ ਨੇ। ਉਹਦਾ ਇੱਕ ਸਟੇਟਸ ਕੋਡ ਦਿੱਤਾ ਹੋਇਆ ਬਾਣੀਆ।
ਹਾਂਜੀ।
ਤੇਰਾ ਬਾਣੀਆ, ਨਾਨਕ ਜੀ ਕਹਿ ਰਹੇ ਨੇ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ। ਹੁਣ ਕਹਿੰਦੇ ਨੇ ਨਾਨਕ ਜੀ ਕਹਿੰਦੇ ਤੇਰਾ ਬਾਣੀਆ ਕੌਣ ਹੈ? ਤੂੰ ਸਾਹਿਬ, ਉਹੀ ਸਾਹਿਬ ਜਿਹੜਾ ਅੰਮ੍ਰਿਤ ਨਾਲ ਭਰਪੂਰ ਹੈ, ਉਹ ਸਾਹਿਬ, ਉਹ ਬਾਣੀਆ, ਮੈਂ ਰਾਸ। ਮੈਂ ਰਾਸ ਦੇ ਵਿੱਚ ਮਤਲਬ ਕਿ ਮੈਂ ਕੁਛ ਨਹੀਂ ਆ। ਮੈਂ ਰਾਸ ਦਾ ਮਤਲਬ ਹੈ ਵੀ ਐਸਾ ਬਾਣੀਆ ਤੂੰ ਸਾਹਿਬ, ਮੈਨੂੰ ਰਾਸ ਆ ਜਾਂਦਾ, ਤੇਰਾ ਉਹ ਰਸ ਮੈਨੂੰ ਮਿਲ ਜਾਂਦਾ। ਇੱਥੇ ਮੈਂ ਰਾਸ ਦਾ ਮਤਲਬ ਇਹ ਹੈ ਕਿਉਂਕਿ ਰਾਸ ਦੇ ਸੱਸੇ ਨੂੰ ਸਿਹਾਰੀ ਲੱਗੀ ਹੈ। ਜਿੰਨਾ ਕੁ ਮੈਨੂੰ ਆਪਣੇ ਵੱਡਿਆਂ ਤੋਂ ਇਹ ਸਿਹਾਰੀ ਬੈਰੀ ਮਾੜੀ ਮੋਟੀ ਸਮਝ ਆਈ, ਉਹ ਤੇ ਕਿਰਿਆ ਹੋ ਗਈ। ਮਤਲਬ ਮੈਂ ਰਾਸ, ਮੈਨੂੰ ਉਹ ਰਾਸ ਆ ਗਿਆ ਜਾਂ ਉਹਦਾ ਰਸ ਮੈਨੂੰ ਪ੍ਰਾਪਤ ਹੋ ਗਿਆ, ਐਸਾ ਬਾਣੀਆ ਉਹ, ਐਸਾ ਤੂੰ ਮੇਰਾ ਸਾਹਿਬ ਹੈ ਵੀ ਤੇਰਾ ਅੰਮ੍ਰਿਤ ਮੈਂ ਜਦੋਂ ਪੀਤਾ ਤੇ ਮੈਨੂੰ ਉਹਦਾ ਰਸ ਮਿਲ ਗਿਆ। ਅੱਗੇ ਕਹਿ ਰਹੇ ਨੇ ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੀ ਅਰਦਾਸ। ਹੁਣ ਕਹਿੰਦੇ ਨੇ ਇਹੀ ਜਿਹੜਾ ਮਨ ਦੇ ਵਿੱਚ ਧੋਖਾ ਪਿਆ ਸੀਗਾ, ਜਿਹੜਾ ਤੇਰੇ ਭੀਤਰ ਦੇ ਵਿੱਚ ਪਾਲ ਪਈ ਸੀਗੀ ਸਰੋਵਰ ਤੇ ਤੇਰੇ ਵਿੱਚ, ਉਹ ਮਨ ਤੇ ਧੋਖਾ ਤਾਂ ਲਹੈ, ਫਿਰ ਉਹੀ ਲਹੈ ਵੀ ਲਹਿ ਜਾਏ, ਤੇਰਾ ਧੋਖਾ ਤੇਰੇ 'ਚ ਪਿਆ ਵੀ ਉਹ ਲਹੇਗਾ ਕਿਵੇਂ? ਜਾਂ ਸਿਫਤ ਕਰੀ ਅਰਦਾਸ, ਤੇਰੀ ਅਰਦਾਸ ਦੇ ਵਿੱਚ ਹਮੇਸ਼ਾ ਉਹਦੀ ਸਿਫਤ ਹੋਵੇ, ਉਸ ਸੱਚੇ ਸਾਹਿਬ ਦੀ ਤੇਰੇ ਮਨ ਦੇ ਅੰਦਰ ਸਿਫਤ ਚੱਲਦੀ ਰਵੇ, ਤੂੰ ਉਹਦੀ ਸਿਫਤ ਕਰਦਾ ਰਵੇ। ਸਿਫਤ ਦਾ ਮਤਲਬ ਵਾਹ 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 ਨਹੀਂ, ਵਾਹ ਅੰਦਰੋਂ ਦੀ ਨਿਕਲੇ ਵੀ ਤੂੰ ਜਿੱਥੇ ਮੈਨੂੰ ਰੱਖਿਆ ਹੈ ਉੱਥੇ ਮੇਰੀ ਹਾਮੀ ਹੈ, ਮੈਂ ਉੱਥੇ ਵੀ ਤੇਰੇ ਤੇ ਵਾਰੀ ਜਾਵਾਂ। ਜਿਵੇਂ ਪਹਿਲੀ ਲਾਈਨ ਦੇ ਵਿੱਚ ਦੱਸਿਆ ਨਾ, ਜੋ ਰਤੇ ਸਹਿ ਆਪਣੇ ਤਿਨ ਭਾਵੈ ਸਭ ਕੋਏ, ਸਭ ਕੋਈ ਜਿੱਥੇ ਵੀ ਜਿਹੜੇ ਵੀ ਕੰਡੀਸ਼ਨ 'ਚ ਤੂੰ ਮੈਨੂੰ ਰੱਖੇ, ਜਿੱਥੇ ਵੀ ਤੂੰ ਮੈਨੂੰ, ਤੂੰ ਦਾ ਮਤਲਬ ਹੁਣ ਫਿਰ ਇੱਥੇ ਸਮਝਣਾ ਹੈ, ਜਿਹੜੀ ਗੱਲ ਮੈਂ ਕਹਿ ਰਿਹਾ ਸੀ ਮੈਂ ਬਾਅਦ ਵਿੱਚ ਕਰਦਾ। ਸਿਫਤ ਕਰੇ ਹਮੇਸ਼ਾ।
ਹਾਂਜੀ, ਮੈਂ ਵੀ ਮੇਰਾ ਵੀ ਉਹੀ ਕੁਐਸਚਨ ਫੇਰ ਆ ਰਿਹਾ ਵੀਰ ਜੀ। ਦੇਖੋ, ਨਾਨਕ ਤੇਰਾ ਬਾਣੀਆ, ਇੱਥੇ ਬਾਣੀਆ ਕਿਉਂ ਲਿਖਿਆ ਹੈ ਨਾਨਕ ਨੇ ਆਪਣੇ ਆਪ ਨੂੰ, ਇਹ ਮੈਨੂੰ ਸਮਝਣਾ ਹੈ।
ਨਹੀਂ, ਆਪਣੇ ਆਪ ਨੂੰ ਨਹੀਂ ਕਹਿ ਰਹੇ, ਤੇਰਾ ਬਾਣੀਆ ਕਹਿ ਰਹੇ ਨੇ ਵੀ ਤੇਰਾ ਮਾਲਕ ਕੌਣ, ਤੇਰਾ ਵਪਾਰੀ ਕੌਣ, ਤੂੰ ਸਾਹਿਬ। ਇੱਥੇ ਤੂੰ ਕਰਕੇ ਡਿਫਾਈਨ ਕਰਦੇ ਨੇ।
ਤੇ ਤੂੰ ਸਾਹਿਬ ਕੌਣ ਫਿਰ ਇੱਥੇ?
ਉਹੀ ਨਾ ਜਿਹਦੇ ਬਗੈਰ, ਜਿਵੇਂ ਮੱਛੀ ਦੇ ਵਾਸਤੇ ਨੀਰ ਹੈ, ਮੇਰੇ ਵਾਸਤੇ ਸਾਹਿਬ ਹੈ। ਜਿਵੇਂ ਮੱਛੀ ਦੇ ਵਾਸਤੇ ਪਾਣੀ ਹੈ, ਉਵੇਂ ਮੇਰੇ ਵਾਸਤੇ ਮੇਰਾ ਸਾਹਿਬ ਹੈ। ਐਸਾ ਸਾਹਿਬ ਜਿਹੜਾ ਅੰਮ੍ਰਿਤ ਹੈ, ਜਿਹਦਾ ਨਾਮ ਅੰਮ੍ਰਿਤ ਹੈ। ਆਪਾਂ ਇਹਨੂੰ ਡਿਫਾਈਨ ਕਰਦੇ ਹਾਂ ਹੁਣੇ, ਦਿਓ ਇੱਕ ਮਿੰਟ, ਇੱਕ ਮਿੰਟ ਹੋਰ ਮੈਂ ਡਿਫਾਈਨ ਕਰਦਾ।
ਠੀਕ ਹੈ, ਠੀਕ ਹੈ।
ਪੰਕਤੀ ਕੀ ਗਿਆ ਸੀ ਨਾ, ਤਿੱਖਾ ਤਿਹਾਇਆ ਕਿਉ ਲਹੈ।
ਹਾਂਜੀ ਹਾਂਜੀ।
ਇਹਨੂੰ ਡਿਫਾਈਨ ਕਰਦੇ ਹਾਂ ਆਪਾਂ। ਇਹ ਇੱਕ ਸਾਡੇ ਪੁਰਾਤਨ ਮਤ ਦੇ ਵਿੱਚ ਇੱਕ ਡਿਜ਼ਾਈਨ ਕੀਤਾ ਗਿਆ ਸੀਗਾ ਸਾਡੇ ਮਨੌਤ ਦੇ ਵਿੱਚ ਵੀ ਉਹ ਕਿਤੇ ਨਾ ਕਿਤੇ ਡਿਫਰੈਂਸ ਕਰਦਾ ਹੈ। ਉਹਦਾ ਮਤਲਬ ਉਹੀ ਸਾਹਿਬ ਮਾਲਕ, ਨਾਲੇ ਤੁਸੀਂ ਉਹਨੂੰ ਮਾਲਕ ਕਹਿੰਦੇ ਹੋ, ਨਾਲੇ ਉਹਨੂੰ ਕਹਿੰਦੇ ਹੋ ਤੂੰ ਸਰਬ ਵਿਆਪਕ ਹੈ, ਤੂੰ ਭਗਵਾਨ ਹੈ ਸਾਡਾ, ਤੇ ਨਾਲੇ ਉਹਦੇ ਨਾਲ ਵਿਤਕਰਾ ਕਰਦੇ ਵੀ ਤੂੰ ਸਾਡੇ ਨਾਲ ਵਿਤਕਰਾ ਨਾ ਕਰ ਜੀ। ਪਰ ਜਿਹੜਾ ਬੰਦਾ ਜਿਹਦੇ ਦਿਮਾਗ ਦੇ ਵਿੱਚ ਪਰਦਾ ਪਿਆ ਹੋਇਆ ਹੈ, ਉਹਦੀ ਪਿਆਸ ਕਦੀ ਬੁੱਝਦੀ ਹੀ ਨਹੀਂ, ਉਹ ਭਟਕਦਾ ਹੀ ਰਹਿੰਦਾ ਹੈ। ਉਹ ਹਰ ਵੇਲੇ ਕੋਈ ਕਿਰਿਆ, ਧਾਰਮਿਕ ਕਿਰਿਆ ਦੇ ਵਿੱਚ ਫਸਿਆ ਰਹਿੰਦਾ, ਗਲਤਾਨ ਰਹਿੰਦਾ ਹੈ। ਉਹਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ ਵੀ ਮੈਂ ਇਹ ਪਰਦਾ ਪਾਇਆ ਹੋਇਆ, ਮੇਰੀ ਅਕਲ ਦੇ ਵਿੱਚ ਪਰਦਾ ਪਿਆ ਹੋਇਆ। ਠੀਕ ਹੈ ਨਾ? ਹੁਣ ਜਦ ਕਿ ਉਹ ਕਹਿ ਰਹੇ ਨੇ ਸਾਰਿਆਂ ਦੇ ਨਾਲ ਵਸਦਾ ਹੈ, ਵਸੇ ਹੰਬਿਆਂ ਨਾਲ, ਸਾਰਿਆਂ ਦੇ ਨਾਲ ਵਸਦਾ। ਇਸ ਦੀ ਪਾਲ ਪਈ ਹੋਈ ਹੈ, ਪਾਲ ਮਤਲਬ ਪਰਦਾ, ਇਹ ਦਿਮਾਗ ਦੇ ਵਿੱਚ ਪਰਦਾ ਪਿਆ ਹੋਇਆ, ਇਸ ਕਰਕੇ ਲੋਕ ਉਹਨੂੰ ਅਰਦਾਸਾਂ, ਬੇਨਤੀਆਂ, ਲਿਲਕੜੀਆਂ, ਹੋਰ ਚਲੀਏ, ਚੁਪਹਿਰੇ, ਦੁਪਹਿਰੇ, ਯਾਤਰਾਵਾਂ, ਤੀਰਥ ਯਾਤਰਾਵਾਂ, ਵੀ ਮੈਂ ਕਿਸੇ ਤਰੀਕੇ ਉਸ ਰੱਬ ਨੂੰ ਖੁਸ਼ ਕਰ ਲਾਂ। ਲੋਕ ਇਸ ਕਿਰਿਆ 'ਚ ਲੱਗੇ ਨੇ। ਗੁਰੂ ਪਾਤਸ਼ਾਹ ਸਾਡੇ ਕਹਿ ਰਹੇ ਨੇ ਇਹ ਚਾਰ ਪਦਿਆਂ ਦੇ ਵਿੱਚ ਰਹਾਉ ਦੀ ਪੰਕਤੀ ਦੇ ਨਾਲ ਵੀ ਤੈਨੂੰ ਐਵੇਂ ਮਹਿਸੂਸ ਹੋਣਾ ਚਾਹੀਦਾ ਵੀ ਉਹ ਹਮੇਸ਼ਾ ਤੇਰੇ ਨਾਲ ਹੈ। ਜਦੋਂ ਤੈਨੂੰ ਇਹ ਮਹਿਸੂਸ ਹੋ ਗਿਆ, ਤੂੰ ਫਾਈਨਲ ਕਰ ਲਿਆ, ਫਿਰ ਤੈਨੂੰ ਇਹ ਪਰਦਾ ਤੇਰਾ ਖਤਮ ਹੋ ਜਾਏਗਾ। ਜਿਹੜੀ ਤਿਖਾ ਤੇਰੇ ਅੰਦਰ ਤਿਹਾਇਆਂ ਵਾਲੀ ਪਈ ਹੋਈ ਹੈ, ਤੂੰ ਇੱਧਰ ਉੱਧਰ ਭਟਕ ਰਿਹਾ, ਤੇਰੀ ਸ਼ਾਂਤੀ ਹੋ ਜਾਏਗੀ। ਜਦੋਂ ਬੰਦਾ ਤ੍ਰਿਹਾਇਆ ਹੁੰਦਾ ਨਾ, ਤ੍ਰਿਹਾਇਆ ਆਪਾਂ ਕਹਿੰਦੇ ਨਾ, ਤਿਹਾਇਆ ਹੋਇਆ ਕਹਿੰਦੇ ਆ ਵੈਸੇ, ਪਿਆਸ ਲੱਗੀ ਹੁੰਦੀ ਹੈ ਜਦੋਂ, ਫਿਰ ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਘਰ ਵੜਦੀ ਲੜਨ ਨੂੰ ਪੈਂਦਾ ਵੀ ਪਹਿਲੇ ਪਾਣੀ ਪਿਲਾਓ, ਬਾਕੀ ਗੱਲਾਂ ਬਾਅਦ ਚੋਂ। ਹੁਣ ਉਹ ਤੜਪ ਹੈ ਪਿਆਸ ਦੀ, ਉਹ ਤੜਪ ਕਰਕੇ ਹੀ ਇੱਥੇ ਰੱਬ ਦੇ ਨਾਲ ਤੜਪ ਦਿਖਾ ਰਹੇ ਨੇ, ਇੰਡੀਕੇਸ਼ਨ ਇਹ ਦੇ ਰਹੇ ਨੇ ਵੀ ਤੁਸੀਂ ਉਸ ਸਾਹਿਬ ਦੇ ਨਾਲ ਐਸੀ ਤੜਪ ਤੁਹਾਡੀ ਪਈ ਹੋਈ ਹੈ, ਉਹ ਹੈਗਾ ਤੁਹਾਡੇ ਨਾਲ ਹੈ, ਵਿੱਚ ਤਾਂ ਤੁਹਾਡੇ ਪਾਲ ਖੜੀ ਹੈ, ਭੀਤਰ ਪਾਲ ਤੁਹਾਡੇ ਅੰਦਰ ਉਸ ਪਿਆਸ ਦੀ, ਜਿੱਥੇ ਪਿਆਸ ਸ਼ਾਂਤ ਹੋਣੀ ਹੈ ਐਸੇ ਸਰੋਵਰ ਦੀ, ਤੇ ਤੁਹਾਡੇ ਅੰਦਰ ਤਾਂ ਉਹਦੀ ਪਾਲ ਖੜੀ ਹੈ, ਤੁਹਾਨੂੰ ਪਤਾ ਹੀ ਨਹੀਂ ਵੀ ਉਹ ਤੁਹਾਡੇ ਨਾਲ ਹੈ। ਠੀਕ ਹੈ ਜੀ,
ਹੂੰ ਹੂੰ ਹੂੰ
ਇਸ ਤਰ੍ਹਾਂ। ਠੀਕ ਹੈ ਜੀ, ਮੇਰੇ ਵੱਲੋਂ ਇੰਨਾ ਹੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਧੰਨਵਾਦ ਜੀ।
ਹੋਰ ਕਿਸੇ ਦਾ ਕੋਈ ਕੁਐਸਚਨ ਹੈਗਾ ਤੇ ਕਰ ਲਓ।
ਵਾਹਿਗੁਰੂ ਜੀ ਕੀ ਫਤਿਹ। ਜੀ, ਕੋਈ ਕੁਐਸਚਨ ਜਾਂ ਕਿਸੇ ਹੋਰ ਨੇ ਜੇ ਆਪਣੇ ਅਰਥ ਕਰਨੇ ਆ ਤੇ ਉਹ ਵੀ ਕਰ ਸਕਦੇ ਹੋ, ਸ਼ਬਦ ਸਕਰੀਨ ਤੇ ਹੈ।
ਹਾਂ, ਕਿਤੇ ਡਿਸਐਗਰੀਮੈਂਟ ਹੈਗਾ ਉਹ ਦੱਸ ਦਿਓ ਪਹਿਲਾਂ।
ਹਾਂ, ਇਸ ਸ਼ਬਦ ਜੇਕਰ ਤੁਸੀਂ ਅਰਥ ਕਰਨੇ ਆ ਤੇ ਕਰ ਸਕਦੇ ਹੋ ਜੀ, ਜਿੰਨੇ ਵੀ ਜਾਣੇ ਜੁੜੇ ਹੋਏ ਨੇ।
ਨਹੀਂ ਤੇ ਵੀਰ ਜੀ, ਖੁੱਲਿਆਂ ਵਿਚਾਰਾਂ ਵਿੱਚ ਕਰ ਲੈਂਦੇ ਹਾਂ ਮਗਰੋਂ, ਤੇ ਰਿਕਾਰਡਿੰਗ ਅਸੀਂ ਸਟਾਪ ਕਰ ਲੈਂਦੇ ਹਾਂ ਕਿਉਂਕਿ ਹੈਂਡ ਰੇਜ਼ ਕੋਈ ਨਹੀਂ ਆ ਰਿਹਾ ਸਾਡੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਜੀ।
ਸੋ ਠੀਕ ਹੈ ਜੀ, ਮੈਂ ਸਮਾਪਤੀ ਕਰਾਂ?
ਹਾਂਜੀ, ਸਮਾਪਤ ਕਰ ਲਓ ਜੀ।
ਠੀਕ ਹੈ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪੂਰੇ ਇੰਟਰਸਟ ਦੇ ਨਾਲ ਤੁਸੀਂ ਸੁਣਿਆ ਤੇ ਤੁਹਾਨੂੰ ਕੋਈ ਜਿੱਥੇ ਜਿੱਥੇ ਲੱਗੀ ਆ, ਮੇਰੇ ਵੱਲੋਂ ਜਿੰਨੀ ਕੋਸ਼ਿਸ਼ ਸੀ ਕਿ ਮੈਂ ਕਰ ਚੁੱਕਿਆ। ਬਾਕੀ ਹੋਰ ਜਿਹੜੇ ਸਾਨੂੰ YouTube ਤੇ ਦੇਖਦੇ ਨੇ, ਜੇ ਉਹਨਾਂ ਨੂੰ ਕਿਤੇ ਲੱਗਦਾ ਹੈ ਤੇ ਆਪਣੇ ਤੁਸੀਂ ਕਮੈਂਟਸ ਸਾਨੂੰ ਜ਼ਰੂਰ ਲਿਖ ਕੇ ਭੇਜੋ, ਕਮੈਂਟਸ ਦਿਓ ਤੇ ਅਸੀਂ ਸਾਰੇ ਕਮੈਂਟਸ ਪੜ੍ਹ ਰਹੇ ਹਾਂ, ਉਹਨਾਂ ਦੇ ਜਵਾਬ ਦੇ ਰਹੇ ਹਾਂ। ਜਿੱਥੇ ਜਿੱਥੇ ਵੀ ਕੋਈ ਜ਼ਰੂਰਤ ਹੋਏਗੀ, ਕੋਈ ਸਿੱਖਣ ਵਾਲੀ, ਕੋਈ ਸਮਝਣ ਵਾਲੀ, ਜ਼ਰੂਰ ਕਰਾਂਗੇ ਜੀ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।